ਈ ਰਾਗ ਮੱਲਾ ਤੀਜਾ ਕੋਰਮੋਖ ਕਿਰਪਾ ਕਰੇ ਭਗਤ ਕੀਜੈ ਬੇਨ ਗੁਰ ਭਗਤ ਨਾ ਹੋਈ ਜੇ ਪ੍ਰਮਾਤਮਾ ਗੁਰੂ ਦੇ ਰਾਹੀ ਜੀਵ ਤੇ ਕਿਰਪਾ ਕਰੇ ਤਾਂ ਜੀਵ ਪਾਸੋਂ ਭਗਤੀ ਕੀਤੀ ਜਾ ਸਕਦੀ ਹੈ ਗੁਰੂ ਦੇ ਸ਼ਰਨ ਪੈਣ ਤੋਂ ਬਿਨਾ ਹਰ ਮਾਤਮਾਾਂ ਦੀ ਭਗਤੀ ਨਹੀਂ ਹੋ ਸਕਦੀ ਆਪੇ ਆਪ ਮਿਲਾਏ 부ਜੈ ਤਾਂ ਨਿਰਮਲ ਹੋਵੈ ਸੋਈ ਜਿਹੜਾ ਮਨੁੱਖ ਆਪਣੇ ਆਪ ਨੂੰ ਗੁਰੂ ਦੇ ਆਪੇ ਵਿੱਚ ਜੋੜ ਦੇਵੇ ਇਸ ਭੇਤ ਨੂੰ ਸਮਝ ਲਏ ਤਾਂ ਉਹ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ ਆਪਣੇ ਆਪ ਨੂੰ ਸਮਝ ਲਵੇ ਆਪਣੇ ਆਪ ਨੂੰ ਗੁਰੂ ਦੇ ਨਾਲ ਜੋੜ ਦੇਵੇ ਯਾਦ ਰੱਖੋ ਮਨੁੱਖ ਨੂੰ ਬਹੁਤ ਕੁਝ ਪਤਾ ਵਾ ਜੇ ਨਹੀਂ ਪਤਾ ਤੈਨੂੰ ਆਪਣੇ ਆਪ ਬਾਰੇ ਨਹੀਂ ਪਤਾ ਇਸੇ ਲਈ ਇਹ ਕੁਰਾਇਆ ਪੈਂਦਾ ਜੇ ਨੂੰ ਪਤਾ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਵੀ ਦੁਨੀਆ ਦਾ ਕੋਈ ਵੀ ਮਨੁੱਖ ਕਦੇ ਕੁਰਾਇਆ ਪਾਊਗਾ ਹਰ ਜੀਉ ਸੱਚਾ ਸੱਚੀ ਬਾਣੀ ਸ਼ਬਦ ਮਿਲਾਵਾ ਹੋਈ ਪਰਮਾਤਮਾ ਸਦਾ ਰਹਿਣ ਵਾਲਾ ਹੈ ਉਸ ਦੀ ਸਿੱਤ ਸਲਾਹ ਵੀ ਸਦਾ ਰਹਿਣ ਵਾਲੀ ਹੈ ਸਦਾ ਤੇ ਰਹਿੰਦੀ ਹੈ ਸਿੱਤ ਸਲਾਹ ਦੀ ਬਾਣੀ ਦੇ ਰਾਹੀ ਹੀ ਉਸ ਨਾਲ ਮਿਲਾਪ ਹੋ ਸਕਦਾ ਹੈ ਭਾਈ રે ਭਗਤ ਹੀਣ ਕਾਹੇ ਜਗ ਆਇਆ ਏ ਭਾਈ ਜਿਹੜਾ ਮਨੁੱਖ ਪਰਮਾਤਮਾ ਦੀ ਭਗਤੀ ਤੋਂ ਸੱਖਣਾ ਰਿਹਾ ਉਸ ਨੂੰ ਜਗਤ ਵਿੱਚ ਆਉਣ ਦਾ ਕੋਈ ਲਾਭ ਨਹੀਂ ਹੋਇਆ ਕਾਹਦੇ ਲਈ ਆਇਆ ਜਗਤ ਵਿੱਚ ਜਿਉਂਨੇ ਆਪਣੇ ਫਰਜ਼ ਆਪਣੀਆਂ ਜ਼ਿੰਮੇਵਾਰੀਆਂ ਹੀ ਨਹੀਂ ਸਮਝੀਆਂ ਤੇ ਕਾਹਦੇ ਲਈ ਆਇਆ ਪੂਰੇ ਗੁਰ ਕੀ ਸੇਵਨਾ ਕੀਨੀ ਬਿਰਥਾ ਜਨਮ ਗਵਾਇਆ ਰਹਾਉ ਜਿਸ ਮਨੁੱਖ ਨੇ ਪੂਰੇ ਗੁਰੂ ਦੀ ਦੱਸੀ ਸੇਵਾ ਨਹੀਂ ਕੀਤੀ ਉਸ ਨੇ ਮਨੁੱਖਾ ਜਨਮ ਵਿਅਰਥ ਗਵਾ ਲਿਆ ਆਪੇ ਜਗ ਜੀਵਨ ਸੁਖ ਦਾਤਾ ਆਪੇ ਬਖਸ਼ ਮਿਲਾਏ ਪ੍ਰਮਾਤਮਾ ਆਪ ਹੀ ਜਗਲ ਦੇ ਜੀਵਾਂ ਦੀ ਜ਼ਿੰਦਗੀ ਦਾ ਸਹਾਰਾ ਹੈ ਆਪ ਹੀ ਜੀਵਾਂ ਨੂੰ ਸੁਖ ਦੇਣ ਵਾਲਾ ਹੈ ਆਪ ਹੀ ਮਿਹਰ ਕਰਕੇ ਜੀਵਾਂ ਨੂੰ ਆਪਣੇ ਨਾਲ ਜੋੜਦਾ ਹੈ ਜੀ ਜੰਤ ਇਹ ਕਿਆ ਵਿਚਾਰੇ ਕਿਆ ਕੋ ਆਖ ਸੁਣਾਏ ਜੋ ਆਪ ਮਿਹਰ ਨਾ ਕਰੇ ਤਾਂ ਉਸ ਦੇ ਚਰਨਾਂ ਵਿੱਚ ਜੁੜਨ ਵਾਸਤੇ ਵਿਚਾਰੇ ਜੀਵ ਬਿਲਕੁਲ ਅਸਮਰਥ ਹਨ ਪ੍ਰਭੂ ਦੀ ਮਿਹਰ ਤੋਂ ਬਿਨਾ ਨਾ ਕੋਈ ਜੀਵ ਉਸ ਦੀ ਸੇਵ ਤੱਕ ਸਕਦਾ ਹੈ ਤੇ ਨਾ ਸੁਣਾ ਸਕਦਾ ਹੈ ਗੁਰਮੁਖ ਆਪੇ ਦੇ ਵੜੇ ਵਡਾਈ ਗੁਰਮੁਖ ਆਪੇ ਦੇ ਵਡਾਈ ਆਪੇ ਸੇਵ ਕਰਾਏ ਪ੍ਰਮਾਤਮਾ ਆਪ ਹੀ ਗੁਰੂ ਦੇ ਰਾਹੀ ਆਪਣੇ ਨਾਮ ਦੀ ਵਡਿਆਈ ਦਿੰਦਾ ਹੈ ਆਪ ਹੀ ਆਪਣੀ ਸੇਵਾ ਭਗਤੀ ਕਰਾਂਦਾ ਹੈ ਦੇਖ ਕੋਟੰਬ ਮੋਹ ਲੁਭਾਣਾ ਚਲਦਿਆ ਨਾਲ ਨਾ ਜਾਈ ਜੀਵ ਆਪਣੇ ਪਰਿਵਾਰ ਨੂੰ ਵੇਖ ਕੇ ਇਸ ਦੇ ਮੋਹ ਵਿੱਚ ਫਸ ਜਾਂਦਾ ਹੈ ਪਰ ਪਰਿਵਾਰ ਦਾ ਕੋਈ ਸਾਥੀ ਜਗਤ ਤੋਂ ਤੁਰਨ ਵੇਲੇ ਜੀਵ ਦੇ ਨਾਲ ਨਹੀਂ ਜਾਂਦਾ ਸਤਗੁਰ ਸੇਵ ਗੁਣ ਨਿਧਾਨ ਪਾਇਆ ਤਿਸ ਦੀ ਕੀਮਤ ਨਾ ਪਾਈ ਜਿਸ ਮਨੁੱਖ ਨੇ ਗੁਰੂ ਦੀ ਦੱਸੀ ਸੇਵਾ ਕਰਕੇ ਗੁਣਾ ਦੇ ਖਜ਼ਾਨੇ ਪ੍ਰਮਾਤਮਾ ਨੂੰ ਲੱਭ ਲਿਆ ਉਸ ਦੀ ਆਤਮਿਕ ਉੱਚਤਾ ਦੀ ਕੀਮਤ ਨਹੀਂ ਪੈ ਸਕਦੀ ਹਾਰ ਪ੍ਰਭ ਸਖਾ ਮੀਤ ਪ੍ਰਭ ਮੇਰਾ ਅੰਤੇ ਹੋਏ ਸਖਾਈ ਪ੍ਰਮਾਤਮਾ ਉਸ ਮਨੁੱਖ ਦਾ ਦੋਸਤ ਬਣ ਜਾਂਦਾ ਹੈ ਮਿੱਤਰ ਬਣ ਜਾਂਦਾ ਹੈ ਅੰਤ ਵੇਲੇ ਵੀ ਉਸ ਦਾ ਸਹਾਈ ਬਣਦਾ ਹੈ ਆਪਣੇ ਮਨ ਚਿੱਤ ਕਹ ਕਹਾਏ ਬੇਨ ਬੁਰ ਆਪਨਾ ਜਾਈ ਆਪਣੇ ਮਨ ਵਿੱਚ ਆਪਣੇ ਚਿੱਤ ਵਿੱਚ ਬੇਸ਼ੱਕ ਜੀਵ ਪਿਆ ਆਖੇ ਦੂਜਿਆਂ ਪਾਸੋਂ ਵੀ ਅਖਵਾਏ ਕਿ ਮੇਰੇ ਅੰਦਰ ਹਉਮੈ ਹੰਕਾਰ ਨਹੀਂ ਹੈ ਪਰ ਇਹ ਹਉਮੈ ਹੰਕਾਰ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਪੂਰ ਨਹੀਂ ਹੋ ਸਕਦਾ ਹਰ ਜੀਓ ਦਾਤਾ ਭਗਤ ਵਚਨ ਹੈ ਹਰ ਕਿਰਪਾ ਮਨ ਵਸਾਈ ਜਿਹੜਾ ਪ੍ਰਭੂ ਸਭ ਜੀਵਾਂ ਨੂੰ ਦਾਤਾ ਦੇਣ ਵਾਲਾ ਹੈ ਤੇ ਭਗਤੀ ਨਾਲ ਪਿਆਰ ਕਰਦਾ ਹੈ ਉਹ ਕਿਰਪਾ ਕਰਕੇ ਆਪ ਹੀ ਆਪਣੀ ਭਗਤੀ ਜੀਵ ਦੇ ਹਿਰਦੇ ਵਸਾਉਂਦਾ ਹੈ ਨਾਨਕ ਸੋਬਾ ਸੁਰਤ ਦੇ ਪ੍ਰਭ ਆਪੇ ਗੁਰਮੁਖ ਦੇ ਵਡਿਆਈ ਤੇ ਨਾਨਕੋ ਪ੍ਰਭੂ ਆਪ ਹੀ ਆਪਣੀ ਭਗਤੀ ਦੀ ਸੁਰਤ ਬਖਸ਼ਦਾ ਹੈ ਤੇ ਸੋਭਾ ਬਖਸ਼ਦਾ ਹੈ ਆਪ ਹੀ ਗੁਰੂ ਦੀ ਸ਼ਰਨ ਪਾ ਕੇ ਆਪਣੇ ਦਰ ਤੇ ਇੱਜ਼ਤ ਦਿੰਦਾ ਹੈ ਸਰੀਰਾਗ ਮਹਲਾ ਤੀਜਾ ਤਨ ਜਨਨੀ ਜੇ ਨ ਜਾਇਆ ਤਨ ਪਿਤਾ ਪ੍ਰਧਾਨ ਸਤਗੁਰ ਸੇਵ ਸੁਖ ਪਾਇਆ ਵਿਚੋਂ ਗਿਆ ਗਮਾਨ ਉਹ ਮਾਂ ਭਾਗਾਂ ਵਾਲੀ ਹੈ ਜਿਸਨੇ ਗੁਰੂ ਨੂੰ ਜਨਮ ਦਿੱਤਾ ਗੁਰੂ ਦਾ ਪਿਤਾ ਵੀ ਭਾਗਾਂ ਵਾਲਾ ਹੈ ਤੇ ਮਨੁੱਖ ਜਾਤੀ ਵਿੱਚ ਸ੍ਰੇਸ਼ਟ ਹੈ ਸਤਗੁਰ ਦੀ ਸ਼ਰਨ ਲਿਆ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਆਉਂਦਾ ਹੈ ਉਸ ਦੇ ਅੰਦਰੋਂ ਹੰਕਾਰ ਦੂਰ ਹੋ ਜਾਂਦਾ ਹੈ ਦਾਰ ਸੇਵਨ ਸੰਤ ਜਨ ਖੜੇ ਪਾਇਨ ਮੁ ਗੁਣੀ ਨਿਧਾਨ ਜਿਹੜੇ ਸੰਤ ਜਨ ਗੁਰੂ ਦੇ ਦਰ ਤੇ ਸਾਵਧਾਨੁ ਕਿ ਸੇਵਾ ਕਰਦੇ ਹਨ ਉਹ ਗੁਣਾ ਦੇ ਖਜ਼ਾਨੇ ਪ੍ਰਮਾਤਮਾ ਨੂੰ ਮਿਲ ਪੈਂਦੇ ਹਨ ਮੇਰੇ ਮਾਨ ਗੋਰ ਮੁਖ ਧਿਆਏ ਹਰ ਸੋਏ ਤੇ ਮੇਰੇ ਮਨ ਗੁਰੂ ਦੀ ਸ਼ਰਨ ਪੈ ਕੇ ਉਸ ਪ੍ਰਮਾਤਮਾ ਨੂੰ ਸੇਵਰ ਗੁਰ ਕਾ ਸ਼ਬਦ ਮਨ ਵਸੈ ਮਨ ਤਨ ਨਿਰਮਲ ਹੋਏ ਰਹਾਉ ਜਿਸ ਮਨੁੱਖ ਦੇ ਮਨ ਵਿੱਚ ਗੁਰੂ ਦਾ ਸ਼ਬਦ ਵਸ ਪੈਂਦਾ ਹੈ ਉਸ ਦਾ ਮਨ ਪਵਿੱਤਰ ਹੋ ਜਾਂਦਾ ਹੈ ਉਸ ਦਾ ਸਰੀਰ ਪਵਿੱਤਰ ਹੋ ਜਾਂਦਾ ਹੈ ਭਾਉ ਗਿਆਨ ਇੰਦਰੀ ਵਕਾਰਾਂ ਵੱਲੋਂ ਹਟ ਜਾਂਦੇ ਹਨ ਰਹਾਉ ਖਾੜਕ ਕਿਰਪਾ ਘਰ ਆਇਆ ਆਪੇ ਮਿਲਿਆ ਆਏ ਗੁਰੂ ਦੇ ਸ਼ਰਨ ਪਿਆ ਹੀ ਪ੍ਰਮਾਤਮਾ ਜੀਵ ਦੇ ਹਿਰਦੇ ਘਰ ਵਿੱਚ ਆ ਪ੍ਰਗਟਦਾ ਹੈ ਆਪ ਹੀ ਆ ਕੇ ਮਿਲ ਪੈਂਦਾ ਹੈ ਗੁਰ ਸ਼ਬਦੀ ਸਲਾਹੀ ਹੈ ਰੰਗੇ ਸਾਜ ਸੁਭਾਏ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਪ੍ਰਮਾਤਮਾ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ ਜਿਹੜਾ ਮਨੁੱਖ ਸਿੱਖਤ ਸਲਾਹ ਕਰਦਾ ਹੈ ਉਸ ਨੂੰ ਪ੍ਰਭੂ ਆਤਮਕ ਅਡੋਲਤਾ ਵਿੱਚ ਤੇ ਆਪਣੇ ਪ੍ਰੇਮ ਵਿੱਚ ਰੰਗ ਦਿੰਦਾ ਹੈ ਸਚੈ ਸੱਚ ਸਮਾਏ ਆ ਮਿਲ ਰਹੇ ਨਾ ਵਿਛੜ ਜਾਏ ਗੁਰੂ ਦੀ ਸ਼ਰਨ ਪੈ ਕੇ ਮਨੁੱਖ ਸਦਾ ਥਿਰ ਪ੍ਰਭੂ ਵਿੱਚ ਲੀਨ ਲੈਂਦਾ ਹੈ ਸਦਾ ਪ੍ਰਭੂ ਚਰਣਾ ਵਿੱਚ ਮਿਲਿਆ ਰਹਿੰਦਾ ਹੈ ਤੇ ਕਦੇ ਵਿਛੜਦਾ ਨਹੀਂ ਜੋ ਕਿਛ ਕਰਨਾ ਸੋ ਕਰ ਰਿਹਾ ਅਵਰ ਨਾ ਕਰਨਾ ਜਾਏ ਪ੍ਰਮਾਤਮਾ ਦੀ ਰਜਾ ਹੀ ਇਹ ਹੈ ਕਿ ਉਸ ਨੂੰ ਮਿਲਣ ਵਾਸਤੇ ਜੀਵ ਸਤਗੁਰੂ ਦੀ ਸ਼ਰਣ ਪੈ ਇਸ ਰਜਾ ਦਾ ਉਲੰਘਣ ਨਹੀਂ ਹੋ ਸਕਦਾ ਉਹ ਪ੍ਰਮਾਤਮਾ ਉਹੀ ਕੁਝ ਕਰ ਰਿਹਾ ਹੈ ਜੋ ਉਸ ਦੀ ਰਜਾ ਹੈ ਉਸ ਦੀ ਰਾਜਾ ਤੋਂ ਹੋਰ ਕੁਝ ਕੀਤਾ ਨਹੀਂ ਜਾ ਸਕਦਾ ਚਿਰੇ ਵਿੱਚ ਸੁੰਨੇ ਮੇਲਿਆ ਨਾ ਸਤਗੁਰ ਪੰ내 ਪਾਏ ਸਤਗੁਰ ਦੇ ਲੜ ਲਾ ਕੇ ਪਰਮਾਤਮਾ ਨੇ ਚਿਰਾਂ ਤੋਂ ਵਿਛੜੇ ਜੀਵਾਂ ਨੂੰ ਆਪਣੇ ਚਰਨਾਂ ਵਿੱਚ ਮਿਲਾ ਲਿਆ ਆਪੇ ਕਾਰ ਕਰਾਇਸੀ ਔਰ ਨਾ ਕਰੁਣਾ ਜਾਏ ਪ੍ਰਭੂ ਆਪ ਹੀ ਗੁਰੂ ਦੀ ਸ਼ਰਨ ਪੈਣ ਵਾਲੀ ਕਾਰ ਜੀਵਾਂ ਪਾਸੋਂ ਕਰਾਂਦਾ ਹੈ ਇਸ ਦੇ ਉਲਟ ਨਹੀਂ ਤੁਰਿਆ ਜਾ ਸਕਦਾ ਮਨ ਤਨ ਰਤ ਰੰਗ ਸਿਉ ਹਉ ਮੈ ਤਜ ਵਿਕਾਰ ਗੁਰੂ ਦੀ ਸ਼ਰਨ ਪੈ ਕੇ ਹੀ ਹਉਮੈ ਦਾ ਵਿਕਾਰ ਦੂਰ ਕਰਕੇ ਮਨੁੱਖ ਦਾ ਮਾਨ ਤੇ ਸਰੀਰ ਵੀ ਪ੍ਰਮਾਤਮਾ ਦੇ ਪ੍ਰੇਮ ਰੰਗ ਨਾਲ ਰੰਗਿਆ ਜਾਂਦਾ ਹੈ ਐਹਨੇ ਸਹਿਰਦੈ ਰਵ ਰਹੈ ਨਿਰਪਉ ਨਾਮ ਨਰੰਕਾਰ ਜੇ ਜੀਵ ਗੁਰੂ ਦੇ ਸ਼ਰਨ ਪੈ ਤਾ ਆਕਾਰ ਰਹਿਤ ਪ੍ਰਮਾਤਮਾ ਦਾ ਨਿਰਪੈਤਾ ਦੇਣ ਵਾਲਾ ਨਾਮ ਦਿਨ ਰਾਤ ਉਸ ਦੇ ਹਿਰਦੇ ਵਿੱਚ ਟਿਕਿਆ ਰਹਿੰਦਾ ਹੈ ਨਾਨਕ ਆਪ ਮਿਲਾਏ ਹਨ ਪੂਰੇ ਸ਼ਬਦ ਅਪਾਰ ਹੈ ਨਾਨਕ ਬੇਅੰਤ ਪੂਰਨ ਪ੍ਰਭੂ ਨੇ ਗੁਰੂ ਦੇ ਸ਼ਬਦ ਦੇ ਰਾਹੀ ਆਪ ਜੀਵਾਂ ਨੂੰ ਆਪਣੇ ਚਰਣਾ ਵਿੱਚ ਮਿਲਾਇਆ ਹੈ ਸ੍ਰੀ ਰਾਗ ਮਹਲਾ 3 ਗੋਵਿੰਦ ਗੁਣੀ ਨਿਧਾਨ ਹੈ ਅੰਤ ਨਾ ਪਾਇਆ ਜਾਏ ਪ੍ਰਮਾਤਮਾ ਸਭ ਗੁਣਾਂ ਦਾ ਖਜ਼ਾਨਾ ਹੈ ਉਸ ਦੇ ਗੁਣਾ ਦਾ ਖੀਰ ਲੱਭਣਾ ਲੱਭਿਆ ਨਹੀਂ ਜਾ ਸਕਦਾ ਕਥਨੀ ਬਦਨੀ ਨਾ ਪਾਈ ਐ ਹਮੈ ਵਿੱਚੋਂ ਜਾਏ ਨਿਰਾਇਓ ਕਹਿਣ ਨਾਲ ਕਿ ਮੈਂ ਪ੍ਰਮਾਤਮਾ ਨੂੰ ਲੱਭ ਲਿਆ ਹੈ ਪ੍ਰਮਾਤਮਾ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ ਪ੍ਰਮਾਤਮਾ ਤਦੋਂ ਹੀ ਮਿਲਦਾ ਹੈ ਜੇ ਮਨੁੱਖ ਦੇ ਅੰਦਰੋਂ ਹਉਮੈ ਦੂਰ ਹੋ ਜਾਏ ਸਤ ਗੁਰ ਮਿਲੈ ਸਦ ਭੈ ਰਚੈ ਆਪ ਵਸੈ ਮਨ ਆਏ ਗੁਰੂ ਦੇ ਮਿਲਣ ਨਾਲ ਮਨੁੱਖ ਦਾ ਹਿਰਦਾ ਸਦਾ ਪ੍ਰਮਾਤਮਾ ਦੇ ਦਾਰਦਰ ਵਿੱਚ ਭਜ ਜਾਂਦਾ ਰਚਿਆ ਰਹਿਦਾ ਤੇ ਇਸ ਤਰ੍ਹਾਂ ਪ੍ਰਮਾਤਮਾ ਆਪ ਮਨੁੱਖ ਦੇ ਮਨ ਵਿੱਚ ਆ ਵਸਦਾ ਹੈ ਭਾਈ ਰੇ ਗੁਰਮੁਖ 부ਝੈ ਕੋਇ ਇਹ ਭਾਈ ਜਿਹੜਾ ਕੋਈ ਮਨੁੱਖ ਸਹੀ ਜੀਵਨ ਜੁਗਤ ਸਮਝਦਾ ਹੈ ਉਹ ਗੁਰੂ ਦੇ ਰਾਹੀ ਹੀ ਸਮਝਦਾ ਹੈ ਬੇਨ ਬੁਝੈ ਕਰਮ ਕਮਾਵਣੇ ਜਨਮ ਪਦਾਰਥ ਖੋਏ ਰਹਾਉ ਸਹੀ ਜੀਵਨ ਜੁਗਤ ਸਮਝਣ ਤੋਂ ਬਿਨਾ ਮਿੱਥੇ ਹੋਏ ਧਾਰਮਿਕ ਕੰਮ ਕਰਨ ਨਾਲ ਮਨੁੱਖ ਕੀਮਤੀ ਮਨੁੱਖਾ ਜਨਮ ਗਵਾ ਲੈਂਦਾ ਹੈ ਰਹਾਉ ਜਿੰਨੀ ਚੱਖਿਆ ਇੰਨੀ ਸਾਧ ਪਾਇਆ ਬਿਨ ਚੱਖੇ ਪਰਮ ਭੁਲਾਏ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦਾ ਅੰਮ੍ਰਿਤ ਰਸ ਚੱਖਿਆ ਹੈ ਉਹਨਾਂ ਨੇ ਇਸ ਦਾ ਸਵਾਦ ਮਾਣਿਆ ਨਾਮ ਅੰਮ੍ਰਿਤ ਦਾ ਸਵਾਦ ਚਖਣ ਤੋਂ ਬਿਨਾ ਮਨੁੱਖ ਮਾਇਆ ਦੀ ਪਟਕਣਾ ਵਿੱਚ ਪੈ ਕੇ ਕੁਰਾਹੇ ਪੈ ਜਾਂਦਾ ਹੈ ਅੰਮ੍ਰਿਤ ਸਾਜਾ ਨਾਮ ਹੈ ਕਹਣਾ ਕਛੂ ਨਾ ਜਾਏ ਪਰਮਾਤਮਾ ਦਾ ਸਦਾ ਸਿਰ ਨਾਮ ਆਤਮਿਕ ਜੀਵਨ ਦੇਣ ਵਾਲਾ ਦਸ ਹੈ ਇਸ ਦਾ ਸਵਾਦ ਦੱਸਿਆ ਨਹੀਂ ਜਾ ਸਕਦਾ ਪੀਵਤ ਹੂੰ ਪਰਵਾਣ ਪਿਆ ਪੂਰੇ ਸ਼ਬਦ ਸਮਾਏ ਪੂਰੇ ਗੁਰੂ ਇਸ ਸ਼ਬਦ ਵਿੱਚ ਲੀਨ ਹੋ ਕੇ ਨਾਮ ਅਮਰਤ ਪਿੰਦਿਆ ਹੀ ਮਨੁੱਖ ਪ੍ਰਭੂ ਦੀ ਹਜ਼ੂਰੀ ਵਿੱਚ ਕਬੂਲ ਹੋ ਜਾਂਦਾ ਹੈ ਆਪੇ ਦੇ ਤਾਂ ਪਾਈਐ ਹੋਰ ਕਰਨਾ ਕਿਛੂ ਨਾ ਜਾਏ ਨਾਮ ਅਮਰਤ ਦੀ ਦਾਤ ਜੇ ਪ੍ਰਮਾਤਮਾ ਆਪ ਹੀ ਦੇਵੇ ਤਾਂ ਮਿਲਦੀ ਹੈ ਜੇ ਉਸ ਦੀ ਮਿਹਰ ਨਾ ਹੋਵੇ ਤਾਂ ਹੋਰ ਕੋਈ ਚਾਰਾ ਨਹੀਂ ਕੀਤਾ ਜਾ ਸਕਦਾ ਦੇਵਣਾ ਦੁਆਲੇ ਕਹ ਹੱਥ ਦਾਤ ਹੈ ਗੁਰੂ ਦਵਾਰੇ ਪਾਏ ਨਾਮ ਦੀ ਦਾਤ ਦੇਣ ਵਾਲੇ ਪ੍ਰਮਾਤਮਾ ਨੇ ਆਪਣੇ ਹੱਥ ਵਿੱਚ ਇਹ ਦਾਤ ਹੈ ਉਸ ਦੀ ਰਜਾ ਅਨੁਸਾਰ ਗੁਰੂ ਦੇ ਦਰ ਤੋਂ ਹੀ ਮਿਲਦੀ ਹੈ ਜੇ ਹਾ ਕੀ ਤੋਨਾ ਤੇ ਹਾ ਹੋਵਾ ਜਿਹੇ ਕਰਮ ਕਮਾਏ ਉਰ ਮਾਤਮਾ ਨੇ ਜੀਵ ਨੂੰ ਜਿਹਾ ਜਿਹਾ ਬਣਾਇਆ ਜੀਵ ਉਹ ਜਿਹਾ ਬਣ ਗਿਆ ਫਿਰ ਉਹ ਜਿਹੇ ਕਰਮ ਜੀਵ ਕਰਦਾ ਹੈ ਉਸਤੀ ਰਜਾ ਅਨੁਸਾਰ ਜੀਵ ਗੁਰੂ ਦੇ ਦਰ ਤੇ ਆਉਂਦਾ ਹੈ ਜਤ ਸਤ ਸੰਜਮ ਨਾਮ ਹੈ ਵੈਣ ਨਾਵੇ ਨਿਰਮਲ ਨਾ ਹੋਏ ਮਨੁੱਖ ਆਪਣੇ ਜੀਵਨ ਨੂੰ ਪਵਿੱਤਰ ਕਰਨ ਲਈ ਜਤ ਸਤ ਸੰਜਮ ਸਾਧਦਾ ਹੈ ਪਰ ਨਾਮ ਸਿਮਰਨ ਤੋਂ ਬਿਨਾਂ ਗੁਰੂ ਦੇ ਉਪਦੇਸ਼ ਤੋਂ ਬਿਨਾਂ ਇਹ ਕਿਸੇ ਕੰਮ ਨਹੀਂ ਪਰਮਾਤਮਾ ਦਾ ਨਾਮ ਅੰਮ੍ਰਿਤ ਹੀ ਜਾਤ ਹੈ ਨਾਮ ਹੀ ਸਤ ਹੈ ਨਾਮ ਹੀ ਸੰਜਮ ਹੈ ਨਾਮ ਤੋਂ ਬਿਨਾਂ ਪਵਿੱਤਰ ਪਵਿੱਤਰ ਜੀਵਨ ਵਾਲਾ ਨਹੀਂ ਹੋ ਸਕਦਾ ਨਾ ਮਤਲਬ ਉਪਦੇਸ਼ ਗੁਰੂ ਦੀ ਸਿੱਖਿਆ ਗੁਰੂ ਦਾ ਦੱਸਿਆ ਹੋਇਆ ਉਪਦੇਸ਼ ਨਾਮ ਹੈ ਸਾਡੇ ਵਾਸਤੇ ਪੂਰੇ ਭਾਗ ਨਾਮ ਮਨ ਵਸੈ ਸ਼ਬਦ ਮਿਲਾਵਾ ਹੋਏ ਵੱਡੀ ਕਿਸਮਤ ਨਾਲ ਜਿਸ ਮਨੁੱਖ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਆਵਸਦਾ ਹੈ ਗੁਰੂ ਦੇ ਸ਼ਬਦ ਦੇ ਰਾਹੀ ਉਸ ਦਾ ਪ੍ਰਭੂ ਨਾਲ ਮਿਲਾਪ ਹੋ ਜਾਂਦਾ ਹੈ ਗੁਰੂ ਸ਼ਬਦ ਦੀ ਦਸੀ ਸਿੱਖਿਆ ਦੇ ਰਾਹੀ ਨਾਨਕ ਸਹਜੇ ਹੀ ਰੰਗ ਵਰਤਦਾ ਹਰ ਗੁਣ ਪਵੈ ਸੋਏ ਹੈ ਨਾਨਕ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਜਿਹੜਾ ਮਨੁੱਖ ਆਤਮਿਕ ਅਡੋਲਤਾ ਵਿੱਚ ਟਿਕ ਕੇ ਪ੍ਰਮਾਤਮਾ ਦੇ ਪ੍ਰੇਮ ਰੰਗ ਵਿੱਚ ਜੀਵਨ ਬਤੀਤ ਕਰਦਾ ਹੈ ਉਹ ਮਨੁੱਖ ਪਰਮਾਤਮਾ ਦੇ ਗੁਣ ਆਪਣੇ ਅੰਦਰ ਵਸਾ ਲੈਂਦਾ ਹੈ। ਸਰੀਰਾਗ ਮਹੱਲਾ ਤੀਜਾ ਕਾਇਆ ਸਾਧੈ ਉਰਦ ਤਪ ਕਰੇ ਵਿੱਚੋਂ ਹਉਮੈ ਨਾ ਜਾਏ। ਮਨੁੱਖ ਸਰੀਰ ਨੂੰ ਭਾਵੇਂ ਗਿਆਨ ਇੰਦਰੀਆਂ ਨੂੰ ਆਪਣੇ ਵਸ ਵਿੱਚ ਰੱਖਣ ਦੇ ਯਤਨ ਕਰਦਾ ਹੈ। ਪੁੱਠਾ ਲਟ ਕੇ ਤਪ ਕਰਦਾ ਹੈ ਪਰ ਇਸ ਤਰ੍ਹਾਂ ਅੰਦਰੋਂ ਹਉਮੈ ਦੂਰ ਨਹੀਂ ਹੁੰਦੀ। ਅਧਿਆਤਮ ਕਰਮ ਜੇ ਕਰੇ ਨਾਮ ਨ ਕਬਹੀ ਪਾਏ ਨਾਮ ਉਪਦੇਸ਼ ਜੇ ਮਨੁੱਖ ਆਤਮਿਕ ਉન્નਤੀ ਸੰਬੰਧੀ ਅਜਿਹੇ ਮਿੱਥੇ ਹੋਏ ਧਾਰਮ ਕੰਮ ਕਰਦਾ ਹੈ ਤੇ ਕਰ ਰਿਹਾ ਹੈ ਤਾਂ ਕਦੇ ਵੀ ਉਹ ਪ੍ਰਮਾਤਮਾ ਦਾ ਨਾਮ ਪ੍ਰਾਪਤ ਨਹੀਂ ਕਰ ਸਕਦਾ ਭਰਾ ਉਹ ਪ੍ਰਮਾਤਮਾ ਦੇ ਅਸਲੀ ਅਸੂਲਾਂ ਨੂੰ ਜ਼ਿੰਦਗੀ ਵਿੱਚ ਪੈਦਾ ਨਹੀਂ ਕਰ ਸਕਦਾ ਗੁਰ ਕੈ ਸ਼ਬਦ ਜੀਵਤ ਮਰੇ ਹਰ ਨਾਮ ਵਸੇ ਮਨ ਆਏ ਜਿਹੜਾ ਮਨੁੱਖ ਗੁਰੂ ਦੇ ਸ਼ਬਦ ਦੇ ਸਹਾਇਤਾ ਨਾਲ ਦੁਨੀਆ ਦੀ ਕਿਰਤਕਾਰ ਕਰਦਾ ਹੋਇਆ ਹੈ ਵਿਕਾਰਾਂ ਵੱਲੋਂ ਬਚਦਾ ਹੈ ਉਸ ਦੇ ਮਨ ਵਿੱਚ ਪ੍ਰਭੂ ਦਾ ਨਾਮ ਆ ਵਸਦਾ ਹੈ ਦੁਨੀਆਂ ਦੇ ਕਰਮ ਕਰਦਿਆਂ ਕਰਦਿਆਂ ਬੁਰਾਈਆਂ ਵਿੱਚ ਨਹੀਂ ਫਸਦਾ ਸੰਸਾਰ ਨਹੀਂ ਛੱਡਣਾ ਸੰਸਾਰ ਵਿੱਚ ਨਿਰੰਕਾਰ ਮਕੋਣਾ ਹੈ ਸੋਣਾ ਮਨ ਮੇਰੇ ਭਜ ਸਤਗੁਰ ਸ਼ਰਣਾ ਹੇ ਮੇਰੇ ਮਾਨ ਮੇਰੀ ਗੱਲ ਸੁਣ ਸਤਗੁਰ ਦੀ ਸ਼ਰਨ ਪਾਉ ਗੁਰੂ ਦੇ ਦਾਇਰੇ ਵਿੱਚ ਰਹਿ ਗੁਰੂ ਦੀਆਂ ਸਿੱਖਿਆਵਾਂ ਦੇ ਵਿੱਚ ਰਿਆ ਕਰ ਗੁਰ ਪ੍ਰਸਾਦੀ ਛੁਟਿਆ ਬਿਖ ਭੌਜਲ ਸ਼ਬਦ ਗੁਰ ਤਰਣਾ ਗੁਰੂ ਦੀ ਕਿਰਪਾ ਨਾਲ ਮਾਇਆ ਦੇ ਪ੍ਰਭਾਵ ਤੋਂ ਗੁਰੂ ਦੀ ਕਿਰਪਾ ਨਾਲ ਹੀ ਬਚੀਦਾ ਹੈ ਇਹ ਜੈਰ ਭਰਿਆ ਸੰਸਾਰ ਸਮੁੰਦਰ ਗੁਰੂ ਦੇ ਸ਼ਬਦ ਦੇ ਰਾਹੀ ਹੀ ਤਰ ਸਕਦਾ ਹੈ ਰਹਾਉ ਤ੍ਰੈ ਗੁਣ ਸਭਾ ਧਾਤ ਹੈ ਦੂਜਾ ਪਾਉ ਵਿਕਾਰ ਤਿੰਨਾਂ ਗੁਣਾਂ ਦੇ ਅਧੀਨ ਰਹਿ ਕੇ ਕੰਮ ਕਰਨ ਵਾਲੇ ਇਹ ਸਾਰਾ ਮਾਇਆ ਦਾ ਹੀ ਪ੍ਰਭਾਵ ਹੈ ਤੇ ਮਾਇਆ ਦਾ ਪਿਆਰ ਮਨ ਵਿੱਚ ਵਿਕਾਰ ਹੀ ਪੈਦਾ ਕਰਦਾ ਹੈ ਪੰਡਤ ਪੜੈ ਬੰਦਨੁ ਮੋ ਬੰਦਾ ਨਹ 부ਜੈ ਵਿਖਿਆ ਪਿਆਰ ਮਾਇਆ ਦੇ ਬੰਧਨਾ ਵਿੱਚ ਮਾਇਆ ਦੇ ਮੋਹ ਵਿੱਚ ਵੱਜਾ ਹੋਇਆ ਪੰਡਤ ਧਰਮ ਪੁਸਤਕਾਂ ਪੜ੍ਹਦਾ ਹੈ ਪਰ ਮਾਇਆ ਦੇ ਪਿਆਰ ਵਿੱਚ ਫਸਿਆ ਲੈਣ ਕਰਕੇ ਉਹ ਜੀਵਨ ਦਾ ਸਹੀ ਰਸਤਾ ਨਹੀਂ ਸਮਝ ਸਕਦਾ ਸਤਗੁਰ ਮਿਲੇ ਤ੍ਰਿਕਟਿ ਛੁਟੈ ਸਤਗੁਰ ਮਿਲੇ ਤ੍ਰਿਕਟਿ ਛੁਟੈ ਚੌਥੇ ਪਦ ਮੁਕਤ ਦਵਾਰ ਗੁਰੂ ਨੂੰ ਮਿਲ ਕੇ ਯਾਦ ਰੱਖਿਓ ਤ੍ਰਿਕੁਟੀ ਮਾਇਆ ਦੇ ਤਿੰਨੇ ਗੁਣ ਰਜੋ ਤਮੋ ਤੇ ਸਤ ਜੇ ਸਤਗੁਰ ਮਿਲ ਪਏ ਤਾਂ ਮਾਇਆ ਮੋਹ ਦੇ ਕਾਰਨ ਪੈਦਾ ਹੋਈ ਅੰਦਰਲੀ ਜਿਹੜੀ ਖੇਜ ਆ ਉਹ ਦੂਰ ਹੋ ਜਾਂਦੀ ਹੈ ਮਾਇਆ ਦੇ ਤਿੰਨ ਗੁਣਾਂ ਦੇ ਉਤਲੇ ਆਤਮਿਕ ਦਰ ਦੇ ਵਿੱਚ ਪਹੁੰਚਿਆਂ ਮਾਇਆ ਦੇ ਮੋਹ ਤੋਂ ਖਲਾਸੀ ਦਾ ਦਰਵਾਜ਼ਾ ਲੱਭ ਪੈਂਦਾ ਹੈ ਗੁਰ ਤੇ ਮਾਰਗ ਪਾਈਐ ਚੂਕੈ ਮੋਗ ਬਾਰ ਗੁਰੂ ਪਾਸੋਂ ਜੀਵਨ ਦਾ ਸਹੀ ਰਸਤਾ ਲੱਭ ਪੈਂਦਾ ਹੈ ਮਨ ਵਿੱਚੋਂ ਮੋਹ ਦਾ ਹਨੇਰਾ ਦੂਰ ਹੋ ਜਾਂਦਾ ਹੈ ਸ਼ਬਦ ਮਰੈ ਆ ਉਧਰੈ ਪਾਏ ਮੁਕਤ ਦਵਾਰੋ ਜੇ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਮਾਇਆ ਦੇ ਮੋਹ ਵੱਲੋਂ ਮਰ ਜਾਏ ਤਾਂ ਸੰਸਾਰ ਸਮੁੰਦਰ ਵਿੱਚ ਡੁੱਬਣੋਂ ਬਚ ਜਾਂਦਾ ਹੈ ਤੇ ਵਿਕਾਰਾਂ ਤੋਂ ਖਲਾਸੀ ਦਾ ਦਰਵਾਜ਼ਾ ਲੱਭ ਪੈਂਦਾ ਹੈ ਗੁਰ ਪ੍ਰਸਾਦੀ ਮਿਲ ਰਹਿ ਸੱਚ ਨਾਮ ਕਰਤਾਰ ਗੁਰੂ ਦੀ ਕਿਰਪਾ ਨਾਲ ਹੀ ਮਨੁੱਖ ਪ੍ਰਭੂ ਚਰਨਾਂ ਵਿੱਚ ਜੁੜਿਆ ਰਹਿ ਸਕਦਾ ਹੈ ਤੇ ਪ੍ਰਭੂ ਦਾ ਸਦਾ ਥਿਰ ਨਾਮ ਪ੍ਰਾਪਤ ਕਰ ਸਕਦਾ ਹੈ ਇਹ ਮਨਵਾ ਅਤ ਸਵਲ ਹੈ ਛੱਡੇ ਨਾ ਕਿਤੇ ਉਪਾਏ ਨਹੀਂ ਤਾਂ ਇਹ ਮਨ ਤਾਂ ਬੜਾ ਬਲਵਾਨ ਹੈ ਬਹੁਤ ਬਲਵਾਨ ਹੈ ਗੁਰੂ ਦੀ ਸ਼ਰਨ ਤੋਂ ਬਿਨਾਂ ਹੋਰ ਕਿਸੇ ਵੀ ਹਿੱਲੇ ਨਾਲੇ ਕੋਰਾਏ ਪਾਉਣਾ ਕੁਰਾਹੇ ਪੈਣੋ ਨਹੀਂ ਛੱਡਦਾ ਨਹੀਂ ਬਚਿਆ ਜਾ ਸਕਦਾ ਦੂਜੇ ਭਾਇ ਦੁੱਖ ਲਾਹਿੰਦਾ ਬੋਤੀ ਦੇ ਸਜਾਏ ਮਾਇਆ ਦੇ ਪਿਆਰ ਵਿੱਚ ਫਸਾ ਕੇ ਮਨੁੱਖ ਨੂੰ ਦੁੱਖ ਚਵੇੜ ਦਿੰਦਾ ਹੈ ਤੇ ਬੜੀ ਸਜ਼ਾ ਦਿੰਦਾ ਹੈ ਨਾਨਕ ਨਾਮ ਲਗੇ ਸੇ ਉਬਰੇ ਹਮੇ ਸ਼ਬਦ ਗਵਾਏ ਤੇ ਨਾਨਕ ਜਿਹੜੇ ਮਨੁੱਖ ਗੁਰੂ ਦੇ ਸ਼ਬਦ ਦੇ ਰਾਹੀ ਹਉਮੈ ਦੂਰ ਕਰਕੇ ਪ੍ਰਮਾਤਮਾ ਦੇ ਨਾਮ ਵਿੱਚ ਜੁੜਦੇ ਹਨ ਉਹ ਇਸ ਦੇ ਪੰਜੇ ਤੋਂ ਬਚਦੇ ਹਨ ਸ੍ਰੀ ਰਾਗ ਮਹਲਾ 3 ਕਿਰਪਾ ਕਰੇ ਗੁਰ ਪਾਈਐ ਹਰ ਨਾਮੋਂ ਦੇ ਦਿਰੜਾਏ ਜਦੋਂ ਪ੍ਰਮਾਤਮਾ ਕਿਰਪਾ ਕਰਦਾ ਹੈ ਤਾਂ ਗੁਰੂ ਮਿਲਦਾ ਹੈ ਗੁਰੂ ਮਨੁੱਖ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਪੱਕਾ ਕਰ ਦਿੰਦਾ ਹੈ। ਬੇਨ ਗੁਰ ਕਿਨੇ ਨਾ ਪਾਇਓ ਵਿਰਥਾ ਜਨਮ ਗਵਾਏ। ਕਦੇ ਵੀ ਕਿਸੇ ਮਨੁੱਖ ਨੇ ਗੁਰੂ ਤੋਂ ਬਿਨਾਂ ਪ੍ਰਮਾਤਮਾ ਨੂੰ ਨਹੀਂ ਪ੍ਰਾਪਤ ਕੀਤਾ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਨਹੀਂ ਆਉਂਦਾ ਉਹ ਆਪਣਾ ਮਨੁੱਖਾ ਜਨਮ ਵਿਰਥ ਗਵਾ ਲੈਂਦਾ ਹੈ। ਮਨਮੁਖ ਕਰਮ ਕਮਾਵਣੇ ਦਰਗਾ ਮਿਲ ਸਜਾਏ ਆਪਣੇ ਮਨ ਦੇ ਪਿੱਛੇ ਤੁਰ ਕੇ ਮਿੱਥੇ ਹੋਏ ਧਰਮ ਕੰਮ ਵੀ ਕੀਤੇ ਆ ਪ੍ਰਭੂ ਦੀ ਦਰਗਾ ਵਿੱਚ ਸਜਾ ਹੀ ਮਿਲਦੀ ਹੈ ਮਨ ਰੇ ਦੂਜਾ ਭਾਉ ਚੁਕਾ ਮਾਨ ਰੇ ਦੂਜਾ ਭਾਉ ਚੁਕਾਏ ਹੈ ਮੇਰੇ ਮਾਨ ਗੁਰੂ ਦੀ ਸ਼ਰਨ ਪੈ ਕੇ ਆਪਣੇ ਅੰਦਰੋਂ ਮਾਇਆ ਦਾ ਪਿਆਰ ਦੂਰ ਕਰ ਅੰਤਰ ਤੇਰੇ ਹਰ ਵਸੈ ਗੁਰ ਸੇਵਾ ਸੁਖ ਪਾਏ ਰਹਾਉ ਪ੍ਰਮਾਤਮਾ ਤੇਰੇ ਅੰਦਰ ਵਸਦਾ ਹੈ ਫਿਰ ਵੀ ਤੂੰ ਸੁખી ਨਹੀਂ ਹੈ ਗੁਰੂ ਦੀ ਦੱਸੀ ਸੇਵਾ ਭਗਤੀ ਕੀਤਿਆਂ ਹੀ ਆਤਮਕ ਸੁਖ ਲੱਭਦਾ ਹੈ ਸੱਚ ਬਾਣੀ ਸੱਚ ਸ਼ਬਦ ਹੈ ਜਾਂ ਸੱਚ ਧਰੇ ਪਿਆਰ ਜਦੋਂ ਮਨੁੱਖ ਸਦਾ ਥਿਰ ਪ੍ਰਮਾਤਮਾ ਵਿੱਚ ਪਿਆਰ ਜੋੜਦਾ ਹੈ ਤਦੋਂ ਉਸ ਨੂੰ ਗੁਰੂ ਦੀ ਬਾਣੀ ਗੁਰੂ ਦਾ ਸ਼ਬਦ yatharth ਪ੍ਰਤੀਤ ਹੁੰਦਾ ਹੈ ਚੰਗਾ ਲੱਗਦਾ ਹੈ ਪਉਂਦਾ ਹੈ ਹਰ ਕਾ ਨਾਮ ਮਨ ਵਸੈ ਹਉਮੈ ਕ੍ਰੋਧ ਨਿਵਾਰੋ ਗੁਰੂ ਦੇ ਸ਼ਬਦ ਦੇ ਰਾਹੀ ਅੰਦਰੋਂ ਹਉਮੈ ਤੇ ਕ੍ਰੋਧ ਦੂਰ ਕਰਕੇ ਪ੍ਰਮਾਤਮਾ ਦਾ ਨਾਮ ਮਨੁੱਖ ਦੇ ਮਨ ਵਿੱਚ ਆ ਵੱਸਦਾ ਹੈ। ਮਨ ਨਿਰਮਲ ਨਾਮ ਧਿਆਈਐ ਤਾਂ ਪਾਏ ਮੁਖ ਦਵਾਰ। ਪ੍ਰਮਾਤਮਾ ਦਾ ਨਾਮ ਪਵਿੱਤਰ ਮਨ ਦੇ ਰਾਹੀ ਹੀ ਸਿਮਰਿਆ ਜਾ ਸਕਦਾ ਹੈ। ਜਦੋਂ ਮਨੁੱਖ ਸਿਮਰਦਾ ਹੈ ਤਦੋਂ ਵਿਕਾਰਾਂ ਤੋਂ ਖਲਾਸੀ ਦਾ ਰਾਹ ਲਵ ਲੈਂਦਾ ਹੈ। ਹਉਮੈ ਵਿੱਚ ਜਗ ਬਿਨਸਦਾ ਮਰ ਜੰਮੈ ਆਵੇ ਜਾਈ ਜਗਤ ਹਉਮੈ ਵਿੱਚ ਫਸ ਕੇ ਆਤਮਿਕ ਮੌਤ ਸਹੇੜਦਾ ਹੈ ਤੇ ਮੁੜ ਮੁੜ ਜੰਮਦਾ ਵਰਦਾ ਰਹਿੰਦਾ ਹੈ ਮਨਮੁਖ ਸ਼ਬਦ ਨਾ ਜਾਣਨੀ ਜਸਨ ਪਤ ਗਵਾਏ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਗੁਰੂ ਦੇ ਸ਼ਬਦ ਦੀ ਕਦਰ ਨਹੀਂ ਜਾਣਦੇ ਉਹ ਆਪਣੀ ਇੱਜ਼ਤ ਗਵਾ ਕੇ ਹੀ ਜਗਤ ਵਿੱਚੋਂ ਜਾਣੀ ਗੌਰ ਸੇਵਾ ਨੌ ਪਈਐ ਸੱਚੇ ਰਹੇ ਸਮਾਏ ਗੁਰੂ ਦੀ ਦਸੀ ਸੇਵਾ ਭਗਤੀ ਕੀਤੇ ਪਰਮਾਤਮਾ ਦਾ ਨਾਮ ਪ੍ਰਾਪਤ ਹੁੰਦਾ ਹੈ ਜੋ ਮਨੁੱਖ ਗੁਰੂ ਦੀ ਦਸੀ ਸੇਵਾ ਕਰਦਾ ਹੈ ਉਹ ਸਦਾ ਫਿਰ ਪਰਮਾਤਮਾ ਵਿੱਚ ਲੀਨ ਰਹਿੰਦਾ ਹੈ ਸ਼ਬਦ ਮੰਨੇ ਗੁਰਪਾਈ ਐ ਵਿੱਚੋਂ ਆਪ ਗਵਾਏ ਜੇ ਗੁਰੂ ਦੇ ਸ਼ਬਦ ਵਿੱਚ ਸ਼ਰਧਾ ਬਣ ਜਾਏ ਵਿਸ਼ਵਾਸ ਬਣ ਜਾਏ ਤਾਂ ਗੁਰੂ ਮਿਲ ਪੈਂਦਾ ਹੈ ਜਿਹੜਾ ਮਨੁੱਖ ਗੁਰੂ ਦੇ ਸ਼ਬਦ ਵਿੱਚ ਸ਼ਰਧਾ ਬਣਾਉਂਦਾ ਹੈ ਗੁਰੂ ਦੇ ਸ਼ਬਦ ਤੇ ਭਰੋਸਾ ਕਰਦਾ ਹੈ ਯਕੀਨ ਕਰਦਾ ਹੈ ਉਹ ਆਪਣੇ ਅੰਦਰੋਂ ਹਉਮੈ ਦੂਰ ਕਰ ਲੈਂਦਾ ਹੈ ਅਨ ਦਿਨ ਭਗਤ ਕਰੇ ਸਦਾ ਸਾਚੇ ਕੀ ਲਿਵ ਲਾਏ ਅਨ ਦਿਨ ਭਗਤ ਕਰੇ ਸਦਾ ਸਾਚੇ ਕੀ ਲਿਵ ਲਾਏ ਉਹ ਹਰ ਵੇਲੇ ਸਦਾ ਫਿਰ ਪ੍ਰਭੂ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਸਦਾ ਉਸ ਦੀ ਭਗਤੀ ਕਰਦਾ ਹੈ ਨਾਮ ਪਦਾਰਥ ਮਨ ਵਸਿਆ ਨਾਨਕ ਸਹਜ ਸਮਾਏ ਹੇ ਨਾਨਕ ਉਸ ਦੇ ਮਨ ਵਿੱਚ ਪ੍ਰਮਾਤਮਾ ਦਾ ਅਮੋਲਕ ਨਾਮ ਆਵਸਦਾ ਹੈ ਉਹ ਆਤਮਿਕ ਅਡੋਲਤਾ ਵਿੱਚ ਹੀ ਸਦਾ ਵਾਸਤੇ ਟਿਕਿਆ ਰਿਹਾ ਹੈ